ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਕਸਬਾ ਫਤਿਹਗੜ੍ਹ ਚੂੜੀਆਂ ਦੇ ਬੱਸ ਸਟੈਂਡ ਤੇ। ਦਿਖਾਉਂਦੇ ਹਾਂ ਤੁਹਾਨੂੰ ਬੱਸ ਸਟੈਂਡ ਦੇ ਕੀ ਹਾਲਾਤ ਨੇ ਤਸਵੀਰਾਂ ਦੀ ਜ਼ਬਾਨੀ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਫਤਿਹਗੜ੍ਹ ਚੂੜੀਆਂ ਦਾ ਬੱਸ ਸਟੈਂਡ ਵੱਧ ਤੋਂ ਵੱਧ ਜਿਹੜਾ ਵਾ ਉਹ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਤੋਂ ਮੋਰਾ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ।
ਇਹ ਕਿਸੇ ਟਾਈਮ ਜਿਹੜਾ ਇਹ ਥੱਲੇ ਡਿੱਗ ਸਕਦਾ। ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਂਦੀ ਹੈ ਤੇ ਸਰਕਾਰਾਂ ਦੀ ਗੱਲ ਕੀਤੀ ਜਾਂਦੀ ਆ, ਤੇ ਸਰਕਾਰਾਂ ਨੇ ਕਈ ਜਿੰਨੇ ਵੀ ਇੱਥੇ ਅਵਤਾਰ ਰਹੀ ਜਾਂ ਅਕਾਲੀ ਸਰਕਾਰ ਰਹੀ ਆ, ਕਿਸੇ ਨੇ ਵੀ ਇਸ ਬੱਸ ਸਟੈਂਡ ਬਾਰੇ ਕੁਝ ਨਹੀਂ ਸੋਚਿਆ। ਜੇ ਮੌਕੇ ਦੀ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਇਹ ਮੌਕੇ ਦੀ ਤਸਵੀਰਾਂ ਇੱਥੇ ਤੁਸੀਂ ਦੇਖ ਰਹੇ ਜੇ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਚੌਗਿਰਦਾ ਤੁਹਾਨੂੰ ਦਿਖਾਵਾਂਗੇ ਵੀ ਨਾ ਇੱਥੇ ਲੈਟਰਿਨ ਬਾਥਰੂਮ ਵੇਖ ਲਓ ਕੀ ਹਾਲਾਤ ਬਣੇ ਨੇ। ਲੈਟਰਿਨ ਬਾਥਰੂਮ ਵੇਖੋ ਕੀ ਹਾਲਾਤ ਬਣੇ, ਬਿਲਕੁਲ ਬੰਦ ਆ। ਜੇਕਰ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਆਹ ਪਾਣੀ ਦਾ ਸਿਸਟਮ ਤੁਸੀਂ ਦੇਖ ਰਹੇ ਹੋ ਕਿ ਇਹ ਬਿਲਕੁਲ ਬੰਦ ਆ। ਬਾਈ ਦੀ ਵੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਤੁਸੀਂ ਤਾਂ ਕਿਹੜੇ ਹਾਲਾਤਾਂ ਦੇ ਵਿੱਚ ਉਹ ਗੁਜ਼ਰੇਗੀ। ਜੇਕਰ ਆਪਾਂ ਇਹਦੇ ਉੱਪਰ ਦੇ ਸਹੀ ਗੱਲ ਕੀਤੀ ਜਾਂਦੀ ਆ, ਆਹ ਦੀ ਲੈਂਟਰ ਦੇਖ ਰਹੇ ਨੇ, ਉੱਪਰੋਂ ਵੀ ਥੱਲਿਓਂ ਵੀ। ਇਹ ਲੈਂਟਰ ਕਿਸੇ ਟਾਈਮ ਵੀ ਇਹ ਧੋਖਾ ਦੇ ਸਕਦਾ। ਸਾਰੇ ਧੋਖਾ ਦੇ ਗਿਆ ਤੇ ਕਈਆਂ ਦੇ ਪਰਿਵਾਰ ਉੱਜੜਨਗੇ, ਕਿਸੇ ਦਾ ਧੀ, ਕਿਸੇ ਦਾ ਪੁੱਤ, ਕਿਸੇ ਦੀ ਮਾਂ, ਕਿਸੇ ਦਾ ਬਾਪ, ਕੋਈ ਪਰਿਵਾਰ ਸਮੇਤ ਵੀ ਇਹ ਲੈਂਟਰ ਥੱਲੇ ਆ ਸਕਦਾ। ਕਿਸੇ ਟਾਈਮ ਵੀ ਇਹ ਜਿਹੜਾ ਧੋਖਾ ਦੇ ਸਕਦਾ। ਪਰ ਬੜੇ ਸ਼ਰਮ ਦੀ ਗੱਲ ਆ, ਸਾਹਮਣੇ ਕਹਿਣੀ ਪੈ ਰਹੀ ਆ ਕਿ ਕਈ ਵਾਰ ਇਸ ਮੁੱਦੇ ਤੇ ਆਪਾਂ ਗੱਲਬਾਤ ਕੀਤੀ ਹੈ, ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਆ, ਪਰ ਪ੍ਰਸ਼ਾਸਨ ਜਿਹੜਾ ਵਾ ਕੁੰਭ ਨਹੀਂ ਸੁੱਤਾ। ਜੇ ਮੈਂ ਸਰਕਾਰਾਂ ਦੀ ਗੱਲ ਕਰਦਾ, ਜੇ ਪੰਜਾਬ ਸਰਕਾਰ ਦੀ ਗੱਲ ਕੀਤੀ, ਪਹਿਲੀਆਂ ਸਰਕਾਰਾਂ ਵੀ ਹੰਢਾਈਆਂ ਨੇ, ਅਕਾਲੀ ਸਰਕਾਰ ਵੀ ਰਹੀ ਆ, ਕਾਂਗਰਸ ਵੀ ਰਹੀ ਆ, ਪਰ ਬੜੇ ਸ਼ਰਮ ਦੀ ਗੱਲ ਹੈ, ਫਿਰ ਉਹ ਚੀਜ਼ ਕਰਨੀ ਪੈਣੀ ਆ ਕਿ ਤੁਸੀਂ ਦੇਖ ਰਹੇ ਹੋ ਕਿ ਕਿਸੇ ਟਾਈਮ ਵੀ ਇਹ ਮਤਲਬ ਸਾਰੇ ਲੀਡਰਾਂ ਦੀ ਇਸ ਰਸਤੇ ਜਿਹੜਾ ਵਾ, ਇਹ ਰਸਤੇ ਜਾਂਦੇ ਹਨ ਤੇ ਨਾਲ ਹੀ ਇਹਦੇ ਨਗਰ ਕੌਂਸਲ ਆ। ਨਗਰ ਕੌਂਸਲ ਵੇਖਣ ਦੇ ਬਾਵਜੂਦ ਵੀ ਤੁਸੀਂ ਦੇਖ ਰਹੇ ਹੋ ਇਹਦੇ ਹਾਲਾਤ। ਜਿੰਨੀ ਵਾਰ ਵੀ ਅਸੀਂ ਗੱਲਬਾਤ ਕੀਤੀ ਆ ਤਾਂ ਕਿਸੇ ਨੇ ਟਾਈਮ ਵੀ ਇਹ ਜਿਹੜੀ ਚੀਜ਼ ਆ ਧੋਖਾ ਦੇ ਸਕਦੀ ਆ। ਹਾਂਜੀ ਭਾਈ, ਅਬੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਜੀਤ ਸਿੰਘ ਸੰਧੂ।
ਅੱਛਾ।
ਸਰ, ਅਸੀਂ ਪੰਜਾਬ ਰੋਡਵੇਜ਼ ਦੇ ਹੈਗਾ ਇਹ ਦਫ਼ਤਰ ਆ ਸਾਡਾ।
ਹਾਂਜੀ।
ਤੇ ਅਸੀਂ ਇੱਥੇ ਬੈਠੇ ਹੁੰਦੇ ਆ ਤੇ ਪਰ ਸਾਨੂੰ ਕੋਈ ਆਪਣੀ ਜ਼ਿੰਦਗੀ ਦਾ ਭਰੋਸਾ ਨਹੀਂ ਹੁੰਦਾ ਵੀ ਕਿਹੜੇ ਟਾਈਮ ਦੇ ਉੱਤੇ ਕੀ ਹੋ ਜਾਣਾ ਵਾ।
ਹਾਂਜੀ।
ਤੇ ਇਦਾਂ ਸਾਡੇ ਡਰਾਈਵਰ ਸਾਹਿਬ ਵੀ ਇੱਥੋਂ ਬਾਹਰ ਨਿਕਲੇ ਤੇ ਆ ਉੱਪਰੋਂ ਸਾਰਾ ਡਿੱਗਾ ਵਾ। ਉਹ ਮੋਟਰਸਾਈਕਲ ਵੇਖੋ, ਸਾਰਾ ਵਿੰਗਾ ਹੋ ਗਿਆ ਆ। ਬਾਕੀ ਆ ਸਾਰੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਹੀ ਆ ਲੋਕਾਂ ਦੀਆਂ ਨਾਲ। ਨਾ ਕੋਈ ਇੱਧਰ ਕੋਈ ਬਾਥਰੂਮ ਆ ਸਹੀ, ਜਾਂ ਕੋਈ ਪੀਣ ਲਈ ਪਾਣੀ ਨਹੀਂ ਹੈਗਾ ਬੱਚਿਆਂ ਦੇ ਲਈ। ਮੰਨ ਲਓ ਸਵਾਰੀ ਨੇ ਪਾਣੀ ਪੀਣਾ, ਕਿੱਥੋਂ ਪੀਣਗੇ? ਕੋਈ ਸਾਫ਼ ਪਾਣੀ ਦੀ ਸਹੂਲਤ ਹੈਗੀ ਆ? ਆ ਕੱਲ੍ਹ ਪਰਸੋਂ ਨਾ ਤੇ ਇੱਥੇ ਕੋਈ ਸਿਕਿਉਰਿਟੀ ਦਾ ਹੈਗਾ ਵਾ। ਪਰਸੋਂ ਚੌਥ ਸਾਡੀ ਰੋਡਵੇਜ਼ ਦੀ ਗੱਡੀ ਦਾ ਇੱਥੋਂ ਕੋਈ ਰਾਤ ਤੇਲ ਕੱਢ ਕੇ ਲੈ ਗਏ ਚੋਰ।
ਕਿਸੇ ਪਾਸਿਓਂ ਵੀ ਇੱਥੇ ਸਿਕਿਉਰਿਟੀ ਕੁਛ ਵੀ ਹੈ ਨਹੀਂ ਗਾ ਯਾਨੀ ਕਿ। ਬਾਕੀ ਅੱਡੇ ਦਾ ਤੁਸੀਂ ਹਾਲ ਵੇਖ ਸਕਦੇ ਜੇ। ਆਹ ਅੰਦਰ ਅਸੀਂ ਬੈਠੇ ਹੁੰਦੇ ਆ, ਆਹ ਵੇਖੋ ਕੀ ਬਣ ਡਿਆ ਅੰਦਰ। ਇਹ ਸੀਮਟ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰੋਂ ਆਣ ਡਿੱਗ ਪੈਂਦਾ ਥੱਲੇ। ਤੇ ਜੇ ਕਿਸੇ ਦੇ ਕਿਸੇ ਬੱਚੇ ਦਾ ਨੁਕਸਾਨ ਹੋ ਜੇ ਤੇ ਕੌਣ ਜ਼ਿੰਮੇਵਾਰ ਆ? ਆ ਪਿੱਛੇ ਜੇ ਰੌਲਾ ਪਿਆ ਸੀ ਜੀ ਇੰਨੇ ਪੈਸੇ ਆ ਗਏ, ਪਰ ਕਿੱਥੇ ਗਏ ਉਹ? ਸਾਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ ਵੀ ਬੱਸ ਸਟੈਂਡ ਤੇ ਲਾਓ, ਬੱਸ ਸਟੈਂਡ ਤੇ ਜ਼ਰੂਰੀ ਆ ਨਾ।
ਪਿੱਛੇ ਇਹ ਵੀ ਚਰਚਾ ਵਿਸ਼ਾ ਬਣਿਆ ਸੀ, ਬੱਸ ਸਟੈਂਡ ਬਾਹਰ ਜਾ ਰਿਹਾ।
ਬਾਹਰ ਨਹੀਂ, ਇੱਥੇ ਕਹਿੰਦੇ ਕਿ ਬਣਨਾ ਵਾ। ਉਦੋਂ ਪਿੱਛੇ ਜੇ ਰੌਲਾ ਪਿਆ ਕਿ 5 ਕਰੋੜ ਤੇ ਪਤਾ ਨਹੀਂ ਕਿੰਨੇ ਲੱਖ ਰੁਪਈਆ ਜੀ ਆ ਗਿਆ, ਪਾਸ ਹੋ ਗਿਆ, ਅੱਜ ਸ਼ੁਰੂ ਹੋ ਜਾਣਾ ਕੰਮ, ਕੱਲ੍ਹ ਸ਼ੁਰੂ ਹੋ ਜਾਣਾ, ਪਰ ਕੋਈ ਅਜੇ ਤੱਕ ਉਹ ਦਾ ਉਹ ਹਾਲ ਆ, ਨਾ ਕੋਈ ਬੈਠਣ ਲਈ ਜਗ੍ਹਾ ਵਾ, ਕੁਛ ਨਹੀਂ ਆ, ਕੋਈ ਬੁਰੇ ਹਾਲ ਆ ਯਾਨੀ ਕਿ। ਸਾਨੂੰ ਤੇ ਇੱਥੇ ਬੈਠਣ ਲੱਗਿਆ ਵੀ ਡਰ ਲੱਗਦਾ ਅੱਡੇ ਥੱਲੇ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਥੱਲੇ ਡਿੱਗ ਪੈਣਾ। ਪਿੱਲਰਾਂ ਦਾ ਹਾਲ ਵੇਖੋ ਥੱਲੇ ਕੀ ਹਾਲ ਆ ਪਿੱਲਰਾਂ ਦਾ। ਇਹਦੇ ਸਰਕਾਰ ਵਿੱਚ ਅਸੀਂ ਮੰਗ ਚ ਕਰਦੇ ਹਾਂ ਕਿ ਅੱਡਾ ਬੱਸ ਸਟੈਂਡ ਜਿਹੜਾ ਇਹ ਨਵਾਂ ਬਣਨਾ ਚਾਹੀਦਾ ਵਾ, ਕੋਈ ਲੋਕਾਂ ਦੀ ਸਿਹਤ ਨਾਲ ਜਿਹੜਾ ਜ਼ਿੰਦਗੀ ਦੇ ਨਾਲ ਖਿਲਵਾੜ ਤੇ ਨਾ ਹੋਵੇ ਕਿ ਓਨਾ ਚਿਰ ਨਹੀਂ ਕਰਨਾ ਜਿੰਨਾ ਚਿਰ ਕੋਈ ਨੁਕਸਾਨ ਨਹੀਂ ਹੁੰਦਾ ਇੱਥੇ, ਕੋਈ ਚਾਰ ਜ਼ਿੰਦਗੀਆਂ ਜਾਂਦੀਆਂ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਕੁਲਬੀਰ ਸਿੰਘ ਆ ਜੀ। ਅਸੀਂ ਉਹ ਰੋਡਵੇਜ਼ ਦੀਆਂ ਗੱਡੀ
ਮਾਦਰ ਪੁੱਛ।
ਹਾਂਜੀ ਵੀਰ ਜੀ, ਤੁਸੀਂ ਕਦੋਂ ਦੇ ਬੈਠੇ ਹੋ?
ਅੱਧਾ ਘੰਟਾ ਹੋ ਗਿਆ।
ਕੀ ਕੀ ਤੰਗੀ ਆ ਰਹੀ ਤੁਹਾਨੂੰ ਇੱਥੇ ਬੈਠੇ ਹੋ?
ਨਾ ਇੱਥੇ ਪਾਣੀ ਪੂਣੀ ਹੈਗਾ, ਨਾ ਬਾਥਰੂਮ ਹੈਗਾ।